ਪੰਜ ਦਿਨ ਹੋ ਗਏ ਸਾਨੂੰ ਥਾਣੇ ਜਾਂਦਿਆਂ ਨੂੰ, ਪਰਚਾ ਕੱਲ੍ਹ ਕਰਾਇਆ ਹੋਇਆ, ਪਰ ਹਜੇ ਤੱਕ ਕੋਈ ਇਨਕੁਆਇਰੀ ਨਹੀਂ ਹੋਈ। ਭਰਾ ਬਣਾਇਆ ਹੋਇਆ ਸੀ, ਭਰਾ ਬਣ ਕੇ ਵੀ ਇਹਨੇ ਭਰਾ ਮਾਰ ਕੀਤੀ ਹੋਈ, ਬਹੁਤ ਗਲਤ ਕੀਤਾ ਹੈ। ਪਹਿਲੇ ਭੈਣ ਭੈਣ ਸਾਡੀ ਨੂੰ ਲੈ ਗਿਆ, ਅੱਜ ਚਾਰ ਪੰਜ ਦਿਨ ਹੋ ਚੱਲੇ ਆ ਘਰੋਂ। ਸਮਝਾਇਆ ਵੀ ਬੜਾ ਸਮਝਾਇਆ ਹੈਗਾ ਵੀ ਤੂੰ ਇਹ ਕੰਮ ਨਾ ਕਰ, ਵੀ ਤੂੰ ਜੇ ਉਹ ਬੱਚੀ ਹੈਗੀ ਤੂੰ ਸਿਆਣਾ ਹੈਗਾ, ਉਹਦੀ ਉਮਰ ਕੁਝ ਨਹੀਂ ਹੈਗੀ, ਸਾਰੇ ਭੈਣ ਭਰਾਵਾਂ ਨਾਲੋਂ ਛੋਟੀ ਸਾਡੇ ਨਾਲੋਂ। ਪਰ ਅਸੀਂ ਸਮਝਾਉਣ ਦੇ ਬਾਵਜੂਦ ਸਾਡਾ ਗਲਤ ਫਾਇਦਾ ਚੁੱਕਿਆ ਉਹਨਾਂ ਨੇ।
ਕਿਸ ਤਰ੍ਹਾਂ ਰਾਬਤਾ ਹੋਇਆ ਤੁਹਾਡਾ? ਗੁਆਂਢੀ ਸੀ ਕਿ ਜਾਂ ਕਿਤੇ ਤੁਹਾਡੀ ਪੱਤੀ ਚੋਂ ਬਾਹਰ ਰਹਿੰਦਾ ਸੀ ਕਿਤੇ?
ਨਹੀਂ ਨਹੀਂ, ਲਾਗੇ ਰਹਿੰਦਾ ਸੀ, ਆ ਪਿਛਲੀ ਗਲੀ 'ਚ ਘਰ ਹੈ ਉਹਨਾਂ ਦਾ, ਮੀਨਸ ਕਿ ਭਰਾ ਦਾ ਦੋਸਤ ਬਣਿਆ ਹੋਇਆ ਸੀ। ਦੋਸਤ ਬਣਿਆ, ਫਿਰ ਕਹਿੰਦੇ ਚੱਲ ਆਪਾਂ ਭਰਾ ਭਰਾ ਵਾਂ, ਫਿਰ ਅਸੀਂ ਕਿ ਚਲੋ ਕੋਈ ਨਹੀਂ, ਜੇ ਉਹ ਭਰਾ ਤੂੰ ਵੀ ਭਰਾ ਹੀ ਆ ਸਾਡਾ। ਫਿਰ ਕਹਿੰਦਾ ਲੈ ਤੁਸੀਂ ਆਪਣੇ ਭਰਾ ਰੱਖੜੀ ਬੰਨੀ, ਮੈਨੂੰ ਕਿਉਂ ਨਹੀਂ ਬੰਨੀ? ਅਸੀਂ ਕਿਹਾ ਚੱਲ ਤੂੰ ਹੀ, ਤੈਨੂੰ ਹੀ ਬੰਨ੍ਹ ਦਿੰਦੇ ਆ। ਰੱਖੜੀ ਦਾ ਪਵਿੱਤਰ ਰਿਸ਼ਤਾ ਕਿੰਨਾ ਵੱਡਾ ਰਿਸ਼ਤਾ ਮੰਨਿਆ ਜਾਂਦਾ ਜੇ ਤੁਸੀਂ ਸੋਚੋ ਤੇ, ਪਰ ਉਹਨੇ ਇਹ ਰਿਸ਼ਤੇ ਦਾ ਵੀ ਗਲਤ ਮਤਲਬ ਕੱਢਿਆ ਹੋਇਆ।
ਤਾਂ ਹਮੇਸ਼ਾ ਕਹਿੰਦੇ ਨੇ ਵੀ ਜੋ ਆਪਣਾ ਭਰਾ ਆਪਣਾ ਹੀ ਹੁੰਦਾ ਵਾ, ਕੀ ਲੱਗਦਾ ਇਹ ਗੱਲ ਸੱਚ ਹੋ ਗਈ ਏ?
ਹਾਂਜੀ ਹਾਂਜੀ, ਬਿਲਕੁਲ ਸੱਚ ਹੈ ਭਾਜੀ, ਆਪਣੇ ਭਰਾ ਆਪਣੇ, ਜਿਹੜਾ ਆਪਣਾ ਖੂਨ ਹੁੰਦਾ ਉਹ ਆਪਣਾ ਹੀ ਬਣਦਾ, ਬੇਗਾਨਾ ਨਹੀਂ ਕਦੀ ਬਣਦਾ ਹੈਗਾ। ਅਸੀਂ ਅੱਜ ਵੇਖ ਲਿਆ। ਮੈਂ ਤੇ ਇਹੀ ਕਹਿੰਦੀ ਵੀ ਯਾਰੀ ਦੋਸਤੀ ਬਾਹਰ ਬਾਹਰ ਰੱਖੋ, ਘਰੇ ਨਾ ਲਿਓ, ਕਿਉਂਕਿ ਭੈਣਾਂ ਜਵਾਨ ਹੋਣ ਨਾ ਤੇ ਯਾਰੀ ਦੋਸਤੀਆਂ ਮਾਇਨੇ ਨਹੀਂ ਰੱਖਦੇ ਹੈਗੇ ਘਰ ਚ ਲਿਆਉਣੇ, ਕਿਉਂਕਿ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਬੰਦੇ ਦੀ ਨੀਤ ਬਾਦ ਹੋ ਜਾਂਦੀ ਹੈ।
ਇੱਕ ਤੇ ਤੁਹਾਡੇ ਭਰਾ ਨੂੰ ਰਿਸ਼ਤਾ ਕਰਾਇਆ ਤੇ ਇੱਕ ਤੁਹਾਡੀ ਭੈਣ ਦੇ ਨਾਲ ਹੀ ਉਹਨੇ ਸੰਬੰਧ ਬਣਾ ਲਿਆ, ਕੀ ਲੱਗਦਾ ਇਹ ਜਾਇਜ਼ ਸੀ ਚੀਜ਼ਾਂ ਇਹ?
ਨਹੀਂ, ਇਹ ਬਹੁਤ ਨਜਾਇਜ਼ ਹੈ, ਇਹ ਜਾਇਜ਼ ਨਹੀਂ ਹੈਗਾ, ਬਹੁਤ ਨਜਾਇਜ਼ ਹੈਗਾ, ਇਹ ਬਹੁਤ ਵੱਡੀ ਗਲਤੀ ਆ। ਫਿਰ ਅਸੀਂ ਘਰੇ ਗਏ ਸਮਝਾਉਣ ਉਹਨੂੰ ਤੇ ਫਿਰ ਵੀ ਉਲਟਾ ਅੱਗੋਂ ਪਏ। ਉਹਦੀ ਮੰਮੀ ਕਹਿੰਦੀ ਉਹਨਾਂ ਘਰੇ ਕੋਈ ਭਾਈ ਆਉਂਦਾ ਸੀ, ਉਹਨੇ ਆਪਣਾ ਤੇ ਬੰਦਾ ਨਹੀਂ ਉਹਨੇ ਰੱਖਿਆ ਹੋਇਆ ਤੇ ਉਸ ਉਹਨੇ ਆਪਣਾ ਬੰਦਾ ਬਣਾਇਆ। ਉਹ ਕਹਿੰਦੀ, ਉਹਨੂੰ ਕਹਿੰਦੀ ਭਾਜੀ, ਸਾਰਾ ਸਾਹਮਣੇ ਭਾਜੀ ਕਹਿੰਦੀ, ਭਾਜੀ ਤੁਸੀਂ ਕਾਗਜ਼ ਤਿਆਰ ਕਰੋ, ਕੁੜੀ ਘਰੇ ਲੈ ਕੇ ਆਉਣੀ। ਸਾਡੇ ਸਾਹਮਣੇ ਕਹਿੰਦੀ। ਅਸੀਂ ਕਿਹਾ ਵੀ ਇਹ ਕੰਮ ਕੀ ਕਰਨੀ? ਕਹਿੰਦੀ ਇਹ ਤੇ ਮੈਂ ਡਰਾਵੇ ਦਿੰਨੀ ਆ।
ਪਰ ਕੀ ਲੱਗਦਾ ਨਹੀਂ ਜਿੱਥੇ ਯਾਰ ਮਾਰ ਕੀਤੀ ਆ, ਜਿੱਥੇ ਇੱਕ ਭੈਣ ਭਰਾ ਦੇ ਰਿਸ਼ਤੇ ਨੂੰ ਦਾਗਦਾਰ ਕੀਤਾ ਵਾ, ਕੀ ਲੱਗਦਾ ਨਹੀਂ ਇਹ ਕਾਰਵਾਈ ਹੋਣੀ ਚਾਹੀਦੀ ਵੱਡੀ ਸੀ?
ਨਹੀਂ ਹੋਣੀ ਚਾਹੀਦੀ ਭਾਜੀ, ਬਹੁਤ ਵੱਡੀ ਤੋਂ ਵੱਡੀ ਕਾਰਵਾਈ 'ਚ ਸਜ਼ਾ ਮਿਲਣੀ ਚਾਹੀਦੀ ਇਸ ਬੰਦੇ ਨੂੰ। ਮੈਂ ਕਿ ਗਾਂਹ ਬਾਕੀਆਂ ਨੂੰ ਵੀ ਪਤਾ ਲੱਗ ਜੇ ਅੱਗੇ ਵੀ ਕਿੱਦਾਂ ਕਿਸੇ ਨਾਲ ਕਰੀਦਾ ਹੈਗਾ ਵਾ।
ਫਿਰ ਮੈਂ ਪੌਣੇ ਦੋ ਵਜੇ ਉੱਠੀ ਤੇ ਪੌਣੇ ਦੋ ਵਜੇ ਉੱਠ ਕੇ ਵੇਖਿਆ ਮੈਂ ਤੇ ਬੈੱਡ ਖਾਲੀ, ਤੇ ਮੈਂ ਚਾਰ ਚੁਫੇਰੇ ਵੇਖਿਆ, ਮੈਨੂੰ ਕੁਛ ਨਜ਼ਰ ਨਹੀਂ ਆਇਆ। ਤੇ ਰਾਤ ਫਿਰ ਮੈਂ ਬਹਿ ਕੇ ਕੱਢੀ, ਮੈਂ ਪਰਿਵਾਰ ਨੂੰ ਦੱਸਿਆ ਨਹੀਂ ਵੀ ਇਹਨਾਂ ਨੇ ਮੈਂ ਕਿੱਧਰ ਕਿੱਧਰ ਭੱਜਾਂਗੇ ਰਾਤ।
ਲੱਗਦਾ ਨਹੀਂ ਇੱਕ ਮਾਂ ਦਾ ਜ- ਹਾਲਾਤ ਕੀ ਹੋਣਗੇ ਜਦੋਂ ਜਿਹਦੀ ਜਵਾਨ ਕੁੜੀ ਘਰੋਂ ਚਲ ਗਈ ਹੋਵੇ, ਰਾਤ ਸੁੱਤਿਆ ਪਿਆ ਪਰਿਵਾਰ ਨੂੰ ਦਰਵਾਜ਼ਾ ਖੋਲ੍ਹ ਕੇ ਉਹ ਉਸ ਮਾਂ ਤੇ ਕੀ ਬੀਤਦੀ ਹੋਊਗੀ? ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਅ, ਮਾਂ ਦਾ ਰਾਣੇ ਅੱਖਾਂ 'ਚ ਰੋਣਾ ਆ ਗਿਆ, ਕਿਉਂਕਿ ਬੜੀ ਵੱਡੀ ਦੁੱਖ ਵਾਲੀ ਗੱਲ ਆ। ਵੇਖੋ, ਪਾਲ ਪੋਸ ਕੇ ਧੀਆਂ ਪੁੱਤ ਵੱਡਿਆਂ ਕਰੀਦੇ ਨੇ, ਪਰ ਇਸ ਕੰਮ ਨੂੰ ਨਹੀਂ ਵੀ ਜਦੋਂ ਧੀਆਂ ਜਿਹੜੀਆਂ ਨੇ ਕਿਤੇ ਕਿਤੇ ਮਾਂ ਬਾਪ ਨੂੰ ਧੋਖਾ ਜ਼ਰੂਰ ਦੇ ਕੇ ਜਾਂਦੀਆਂ ਨੇ। ਹਾਲਾਤ ਵੇਖ ਲਓ ਕੀ ਨੇ।
ਤੇ ਜਦੋਂ ਕਿਤੇ ਮੈਂ ਜਾਣਾ ਤੇ ਆਖਣਾ ਕਦੋਂ ਆਉਣਾ ਸੀ ਤੂੰ, ਕਦੋਂ ਆਉਣਾ ਸੀ। ਹੁਣ ਤੇ ਚੇਤਾ ਹੀ ਭੁਲਾ ਕੇ ਬੈਠੀ ਆ।
ਠੀਕ ਹੈ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D ਚੌਵੀ ਚੈਨਲ ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਸੁਲਤਾਨਵਿੰਡ ਪੱਤੀ ਦੀਆਂ, ਜਿੱਥੇ ਕਿ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਇੱਕ ਉਹਨਾਂ ਦੇ ਜਿਹੜੀ ਆ ਧੀ ਦੇ ਨਾਲ ਜਿਹੜੀ ਕਿ ਹਰਕਤਾਂ ਕੀਤੀਆਂ ਗਲਤ ਅਤੇ ਉਸ ਨੌਜਵਾਨ ਜਿਹੜਾ ਕਿ ਭਰਾ ਬਣਿਆ ਸੀ, ਮੂੰਹ ਬੋਲਾ ਭਰਾ ਬਣਿਆ ਸੀ ਅਤੇ ਉਸ ਤੇ ਅੱਜ ਕਾਰਵਾਈ ਕਰਾਈ ਗਈ ਹੈ। ਗੱਲਬਾਤ ਵੀ ਕਰਾਂਗੇ ਪਰਿਵਾਰਕ ਮੈਂਬਰਾਂ ਨਾਲ, ਪੁੱਛਾਂਗੇ ਸਾਰਾ ਕੀ ਹੈ ਮਾਮਲਾ। ਆ ਬੇਟਾ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਰੁਪਿੰਦਰ ਕੌਰ।
ਰੁਪਿੰਦਰ, ਕੀ ਇਹ ਮਾਮਲਾ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਅ, ਕੀ ਪਰਚਾ ਦਰਜ ਕਰਾਇਆ ਗਿਆ ਤੇ ਕਾਰਵਾਈ ਕੀ ਹੋਈ ਹੈ? ਅਕਸਰ ਚ ਮੁੱਦਾ ਕੀ ਸਾਰਾ ਮਾਮਲਾ ਹੈ?
ਕਾਰਨ ਮੈਂ ਕੀ ਇਹ ਹੈਗੀ ਵੀ ਅਸੀਂ ਪੰਜ ਦਿਨ ਹੋ ਗਏ ਸਾਨੂੰ ਥਾਣੇ ਜਾਂਦਿਆਂ ਨੂੰ, ਪਰਚਾ ਕੱਲ੍ਹ ਕਰਾਇਆ ਹੋਇਆ, ਪਰ ਹਜੇ ਤੱਕ ਕੋਈ ਇਨਕੁਆਇਰੀ ਨਹੀਂ ਹੋਈ। ਭਰਾ ਬਣਾਇਆ ਹੋਇਆ ਸੀ, ਭਰਾ ਬਣ ਕੇ ਵੀ ਉਹਨੇ ਭਰਾ ਮਾਰ ਕੀਤੀ ਹੋਈ, ਬਹੁਤ ਗਲਤ ਕੀਤਾ ਹੈ। ਪਹਿਲੇ ਭੈਣ ਭੈਣ ਸਾਡੀ ਨੂੰ ਲੈ ਗਿਆ, ਅੱਜ ਚਾਰ ਪੰਜ ਦਿਨ ਹੋ ਚੱਲੇ ਆ ਘਰੋਂ। ਤੇ ਅਸੀਂ ਇਹੀ ਕਿਹਾ, ਇਹਨੂੰ ਸਮਝਾਇਆ ਵੀ, ਬੜਾ ਸਮਝਾਇਆ ਹੈਗਾ ਵੀ ਤੂੰ ਇਹ ਕੰਮ ਨਾ ਕਰ, ਵੀ ਤੂੰ ਜੇ ਉਹ ਬੱਚੀ ਹੈਗੀ, ਤੂੰ ਸਿਆਣਾ ਹੈਗਾ, ਉਹਦੀ ਉਮਰ ਕੁਝ ਨਹੀਂ ਹੈਗੀ, ਸਾਰੇ ਭੈਣ ਭਰਾਵਾਂ ਨਾਲੋਂ ਛੋਟੀ ਸਾਡੇ ਨਾਲੋਂ। ਪਰ ਅਸੀਂ ਸਮਝਾਉਣ ਦੇ ਬਾਵਜੂਦ ਸਾਡਾ ਗਲਤ ਫਾਇਦਾ ਚੁੱਕਿਆ ਉਹਨਾਂ ਨੇ।
ਮੈਨੂੰ ਦੱਸੋ ਵੀ ਅ, ਕਿਸ ਤਰ੍ਹਾਂ ਸੰਪਰਕ ਬਣਿਆ, ਤੁਸੀਂ ਕਿੰਨੇ ਭੈਣ ਭਰਾ ਹੋ? ਅ, ਜਿਸ ਨੌਜਵਾਨ ਤੇ ਪਰਚਾ ਦਰਜ ਹੋਇਆ ਵਾ, ਜਿਹੜਾ ਤੁਹਾਡੀ ਛੋਟੀ ਭੈਣ ਨੂੰ ਲੈ ਕੇ ਗਿਆ, ਇਹ ਕਿਸ ਤਰ੍ਹਾਂ ਰਾਬਤਾ ਹੋਇਆ? ਤੁਹਾਡਾ ਗੁਆਂਢੀ ਸੀ ਕਿ ਜਾਂ ਕਿਤੇ ਤੁਹਾਡੀ ਪੱਤੀ ਚੋਂ ਬਾਹਰ ਰਹਿੰਦਾ ਸੀ ਕਿਤੇ ਉਹ ਨੌਜਵਾਨ?
ਨਹੀਂ ਨਹੀਂ, ਲਾਗੇ ਰਹਿੰਦਾ ਸੀ, ਆ ਪਿਛਲੀ ਗਲੀ 'ਚ ਘਰ ਹੈ ਉਹਨਾਂ ਦਾ। ਮੀਨਸ ਕਿ ਭਰਾ ਦਾ ਦੋਸਤ ਬਣਿਆ ਹੋਇਆ ਸੀ।
ਅੱਛਾ।
ਦੋਸਤ ਬਣਿਆ, ਫਿਰ ਕਹਿੰਦੇ ਚੱਲ ਆਪਾਂ ਭਰਾ ਭਰਾ ਵਾਂ। ਫਿਰ ਅਸੀਂ ਕਿ ਚਲੋ ਕੋਈ ਨਹੀਂ, ਜੇ ਉਹ ਭਰਾ ਤੂੰ ਵੀ ਭਰਾ ਹੀ ਆ ਸਾਡਾ। ਫਿਰ ਕਹਿੰਦਾ ਲੈ ਤੁਸੀਂ ਆਪਣੇ ਭਰਾ ਰੱਖੜੀ ਬੰਨੀ, ਮੈਨੂੰ ਕਿਉਂ ਨਹੀਂ ਬੰਨੀ? ਕਿ ਚੱਲ ਤੂੰ ਹੀ, ਤੈਨੂੰ ਹੀ ਬੰਨ੍ਹ ਦਿੰਨੇ ਆ। ਰੱਖੜੀ ਦਾ ਪਵਿੱਤਰ ਰਿਸ਼ਤਾ, ਕਿੰਨਾ ਵੱਡਾ ਰਿਸ਼ਤਾ ਮੰਨਿਆ ਜਾਂਦਾ ਜੇ ਸੋ- ਸੋਚੋ ਤੇ, ਪਰ ਉਹਨੇ ਇਹ ਰਿਸ਼ਤੇ ਦਾ ਵੀ ਗਲਤ ਮਤਲਬ ਕੱਢਿਆ ਹੋਇਆ ਉਹਨੇ।
ਬਿਲਕੁਲ। ਕੀ ਲੱਗਦਾ ਨਹੀਂ, ਅਕਸਰ ਹਮੇਸ਼ਾ ਕਹਿੰਦੇ ਨੇ ਵੀ ਜੋ ਆਪਣਾ ਭਰਾ ਆਪਣਾ ਹੀ ਹੁੰਦਾ ਵਾ, ਕਿ ਲੱਗਦਾ ਇਹ ਗੱਲ ਸੱਚ ਹੋ ਗਈ ਏ?
ਹਾਂਜੀ ਹਾਂਜੀ, ਬਿਲਕੁਲ ਸੱਚ ਹੈ ਭਾਜੀ। ਆਪਣੇ ਭਰਾ ਆਪਣੇ, ਜਿਹੜਾ ਆਪਣਾ ਖੂਨ ਹੁੰਦਾ ਉਹ ਆਪਣਾ ਹੀ ਬਣਦਾ, ਬੇਗਾਨਾ ਨਹੀਂ ਕਦੀ ਬਣਦਾ ਹੈਗਾ। ਅਸੀਂ ਅੱਜ ਵੇਖ ਲਿਆ।
ਪਰ ਕੀ ਲੱਗਦਾ ਨਹੀਂ ਇਹ ਤੁਹਾਡੇ ਭਰਾ ਦਾ ਯਾਰ ਦੋਸਤ ਸੀ ਉਹ, ਤੁਹਾਡੇ ਘਰੇ ਆਉਣ ਜਾਣ ਸੀ, ਅ, ਬਾਕੀਆਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਯਾਰੀ ਦੋਸਤੀ ਬਾਹਰ-ਬਾਹਰ ਰੱਖੀ ਜਾਵੇ ਕਿ ਘਰੇ ਆਉਣ ਜਾਣ ਇਸ ਤਰ੍ਹਾਂ ਹੋਣਾ ਚਾਹੀਦਾ ਵਾ?
ਨਹੀਂ ਭਾਜੀ, ਮੈਂ ਤੇ ਇਹੀ ਕਹਿੰਦੀ ਵੀ ਯਾਰੀ ਦੋਸਤੀ ਬਾਹਰ ਬਾਹਰ ਰੱਖੋ, ਘਰੇ ਨਾ ਲਿਓ, ਕਿਉਂਕਿ ਭੈਣਾਂ ਜਵਾਨ ਹੋਣ ਨਾ ਤੇ ਯਾਰੀ ਦੋਸਤੀਆਂ ਮਾਇਨੇ ਨਹੀਂ ਰੱਖਦੇ ਹੈਗੇ ਘਰ ਚ ਲਿਆਉਣੇ, ਕਿਉਂਕਿ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਬੰਦੇ ਦੀ ਨੀਤ ਬਾਦ ਹੋ ਜਾਂਦੀ ਹੈ। ਅਸੀਂ ਖੁਦ ਚੁੱਕ ਕੇ ਵੇਖ ਚੁੱਕੇ ਹਾਂ ਅੱਜ ਵੀ ਕੀ ਹਾਲ ਹੁੰਦਾ ਪਿਆ ਵਾ, ਵੀ ਇੰਨਾ ਕਰਨ ਦੇ ਬਾਵਜੂਦ ਵੀ ਆਪਾਂ ਬੈਠਿਆਂ ਨੇ ਰਹਿਣਾ, ਸਾਰੇ ਇਕੱਠੇ ਬਹਿਣਾ, ਰੋਟੀ ਪਾਣੀ ਸਾਰਾ ਕੁਝ ਅਸੀਂ ਕਹਿਣਾ, ਘਰੋਂ ਲੜ ਕੇ ਆਉਣਾ ਤਾਂ ਅਸੀਂ ਕਹਿਣਾ ਕੋਈ ਨਾ, ਤੇਰਾ ਆਪਣਾ ਘਰ, ਜਦੋਂ ਮਰਜ਼ੀ ਆ, ਦਿਨੇ ਆ, ਹਨੇਰੇ ਆ, ਸਵੇਰੇ ਆ, ਤੇਰਾ ਆਪਦਾ ਘਰ ਆ। ਤੇ ਆਪਦਾ ਘਰ ਬਣਾ ਕੇ ਉਹਨੇ ਆਹ ਕੰਮ ਕੀਤਾ ਆ।
ਮੈਨੂੰ ਇਹ ਦੱਸੋ ਵੀ ਤੁਹਾਡੇ ਘਰੇ ਇਹ ਕਦੋਂ ਦਾ ਆਉਣ ਜਾਣ ਸੀ, ਕਿਸ ਤਰ੍ਹਾਂ ਤੁਹਾਡੇ ਭਰਾ ਦਾ ਕਿਸ ਤਰ੍ਹਾਂ ਦੋਸਤ ਬਣਿਆ, ਇਹ ਉਹ ਵੀ ਦਰਸ਼ਕਾਂ ਸਾਂਝਾ ਕਰ ਦਿਓ। ਅ, ਕਿਸ ਤਰ੍ਹਾਂ ਕਿਤੇ ਲੰਮੇ ਸਮੇਂ ਤੁਹਾਡੇ ਘਰੇ ਆਉਣ ਜਾਣ ਸੀ, ਕਿੰਨਾ ਸਮਾਂ ਹੋ ਗਿਆ ਸੀ ਇਹਨੂੰ?
ਇਹਨੂੰ ਅੱਠ ਨੌ ਮਹੀਨੇ ਹੋ ਗਏ ਸਾਡੇ ਘਰੇ ਆਉਂਦਿਆਂ ਨੂੰ।
ਅੱਛਾ।
ਹਾਂਜੀ, ਫਿਰ ਕਹਿੰਦਾ ਵੀ ਤੈਨੂੰ ਮੈਂ ਰਿਸ਼ਤਾ ਕਰਾਉਣਾ ਵਾ, ਜੇ ਭਰਾ ਬਣਿਆ ਮੈਂ ਤੈਨੂੰ ਭੂਆ ਦੇ ਕੋਲ ਰਿਸ਼ਤਾ ਰਿਸ਼ਤਾ ਕਰਾ ਕੇ, ਚਲੋ ਮੰਨ ਲਓ ਰਿਸ਼ਤਾ ਕਰਾਇਆ, ਸਭ ਰਿਸ਼ਤੇ ਕਰਾਉਂਦੇ ਹੀ ਆ, ਐਡੀ ਥੋੜ੍ਹਾ ਗੱਲ ਹੈਗੀ ਆ।
ਹੂੰ।
ਰਿਸ਼ਤਾ ਕਰਾ ਕੇ ਅਸੀਂ ਕਿਹਾ ਚਲੋ ਰਿਸ਼ਤੇਦਾਰੀ ਗੂੜ੍ਹੀ ਬਣ ਗਈ, ਰਿਸ਼ਤੇਦਾਰੀ ਗੂੜ੍ਹੀ ਬਣਾ ਕੇ ਉਹਨੇ ਆਹ ਕੰਮ ਕੀਤਾ।
ਪਰ ਕੀ ਲੱਗਦਾ ਨਹੀਂ ਇਹ ਦੋ ਦੋ ਰਿਸ਼ਤੇਦਾਰੀਆਂ, ਇੱਕ ਤੇ ਤੁਹਾਡੇ ਭਰਾ ਨੂੰ ਰਿਸ਼ਤਾ ਕਰਾਇਆ ਤੇ ਇੱਕ ਤੁਹਾਡੀ ਭੈਣ ਦੇ ਨਾਲ ਹੀ ਉਹਨੇ ਸੰਬੰਧ ਬਣਾ ਲਿਆ, ਕੀ ਲੱਗਦਾ ਇਹ ਜਾਇਜ਼ ਸੀ ਚੀਜ਼ਾਂ ਇਹ?
ਨਹੀਂ, ਇਹ ਬਹੁਤ ਨਜਾਇਜ਼ ਹੈ, ਇਹ ਜਾਇਜ਼ ਨਹੀਂ ਹੈਗਾ, ਬਹੁਤ ਨਜਾਇਜ਼ ਹੈਗਾ। ਇਹ ਬਹੁਤ ਵੱਡੀ ਗਲਤੀ ਆ।
ਹਾਂਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੀ ਛੋਟੀ ਭੈਣ ਦੇ ਨਾਲ ਇਸ ਤਰ੍ਹਾਂ ਇਹ ਰਿਸ਼ਤਾ ਬਣਾ ਰਿਹਾ ਜਾਂ ਸੰਬੰਧ ਬਣਾ ਰਿਹਾ? ਤੁਹਾਨੂੰ ਕਦੋਂ ਪਤਾ ਲੱਗਾ ਇਸ ਗੱਲ ਦਾ?
ਇਹ ਨਾ ਥੋੜੇ ਦਿਨ ਹੋ ਗਏ ਲੜਾਈ, ਪੰਦਰਾਂ ਕੁ ਦਿਨ ਹੋ ਗਏ ਲੜਾਈ ਹੋਈ ਇਸੇ ਗੱਲੋਂ ਹੀ, ਇਸੇ ਪ- ਇਸੇ ਕਰਕੇ ਫੈਸਲਾ ਕਰਾਇਆ ਸੀ ਤਾਂ ਉਹਨਾਂ ਨੇ ਕੁੜੀ ਦਾ ਨਾਂ ਨਹੀਂ ਪਾਇਆ ਵਿੱਚ। ਉਹ ਕਹਿੰਦੇ ਵੀ ਨਹੀਂ, ਬਦਨਾਮੀ ਹੋਏਗੀ ਬੱਚੇ ਦੀ, ਤਾਂ ਕਰਕੇ ਨਾਂ ਨਹੀਂ ਪਾਇਆ। ਫਿਰ ਸਾਨੂੰ ਪਤਾ ਲੱਗਾ ਵੀ ਆਹ ਗੱਲ ਹੈ ਵੀ ਸਾਡਾ ਮੁੰਡਾ ਕਿਉਂ ਨਹੀਂ ਬੋਲਦਾ ਹੈਗਾ ਉਹਦੇ ਨਾਲ। ਫਿਰ ਉਹਨੇ ਘਰ ਆ ਕੇ ਦੱਸਿਆ ਵੀ ਕਹਿੰਦਾ ਮੰਮੀ ਵੀ ਆਹ ਗੱਲ, ਮੰਮੀ ਨੇ ਦੱਸਿਆ, ਮੈਨੂੰ ਦੱਸਿਆ ਵੀ ਆਹ ਗੱਲ ਹੈ, ਮੈਂ ਤਾਂ ਨਹੀਂ ਕੂੰਦਾ ਬੋਲਦਾ। ਫਿਰ ਅਸੀਂ ਘਰੇ ਗਏ ਸਮਝਾਉਣ ਉਹਨੂੰ ਤੇ ਫਿਰ ਵੀ ਉਲਟਾ ਅੱਗੋਂ ਪਏ। ਉਹਦੀ ਮੰਮੀ ਕਹਿੰਦੀ ਉਹਨਾਂ ਘਰੇ ਕੋਈ ਭਾਈ ਆਉਂਦਾ ਸੀ, ਉਹਨੇ ਆਪਣਾ ਤੇ ਬੰਦਾ ਨਹੀਂ ਉਹਨੇ ਰੱਖਿਆ ਹੋਇਆ ਤੇ ਉਸ ਉਹਨੇ ਆਪਣਾ ਬੰਦਾ ਬਣਾਇਆ। ਉਹ ਕਹਿੰਦੀ, ਉਹਨੂੰ ਕਹਿੰਦੀ ਭਾਜੀ, ਸਾਰਾ ਸਾਹਮਣੇ ਭਾਜੀ ਕਹਿੰਦੀ, ਭਾਜੀ ਤੁਸੀਂ ਕਾਗਜ਼ ਤਿਆਰ ਕਰੋ, ਕੁੜੀ ਘਰੇ ਲੈ ਕੇ ਆਉਣੀ। ਸਾਡੇ ਸਾਹਮਣੇ ਕਹਿੰਦੀ। ਅਸੀਂ ਕਿਹਾ ਵੀ ਇਹ ਕੰਮ ਕੀ ਕਰਨ ਨੀ? ਕਹਿੰਦੀ ਇਹ ਤੇ ਮੈਂ ਡਰਾਵੇ ਦਿੰਨੀ ਆ। ਉਹਦੀ ਮਾਂ ਵੀ ਰਲੀ, ਭਰਾ ਵੀ, ਸਾਰੇ ਨਾਨਕੇ ਵੀ ਰਲੇ ਹੋਏ ਆ, ਮਾਸੀਆਂ ਤੱਕ ਰਲੇ ਹੋਏ ਆ ਨਾਲ।
ਮੈਨੂੰ ਦੱਸੋ ਵੀ ਹੁਣ ਤੁਹਾ- ਜਿਹੜਾ ਤੁਹਾਡੀ ਬੇਟੀ ਨੂੰ, ਤੁਹਾਡੀ ਭੈਣ ਦੀ ਗੱਲ ਕਰੀਏ, ਅ, ਗਏ ਨੂੰ ਘਰੋਂ ਕਿੰਨਾ ਚਿਰ ਹੋ ਗਿਆ ਤੇ ਤੁਹ- ਤੁਸੀਂ ਸਾਰਾ ਮੈਂਬਰ, ਪਰਿਵਾਰਕ ਮੈਂਬਰ ਕਿੱਥੇ ਸੀ ਉਦੋਂ ਜੋ ਗਏ ਸੀ?
ਅਸੀਂ ਸਾਰੇ ਸੁੱਤੇ ਹੋਏ ਸੀ, ਰਾਤ ਬਾਰਾਂ ਵਜੇ ਦੀ ਗੱਲ ਆ।
ਅੱਛਾ,
ਹਾਂਜੀ, ਰਾਤ ਦੀ ਖੜਿਆ ਹੋਇਆ, ਰਾਤ ਬਾਰਾਂ ਵਜੇ ਖੜਿਆ ਹੋਇਆ, ਉਨੱਤੀ ਤਰੀਕ ਦੀ ਗੱਲ ਆ।
ਉਨੱਤੀ ਤਰੀਕ ਦੀ ਗੱਲ ਹੈ।
ਹਾਂਜੀ, ਖ- ਗੱਡਿਆ ਖ- ਖੜਿਆ ਵੀ ਉਹਨਾਂ ਗੱਡੀ ਚਲਾਉਂਦੇ ਭਾਰ ਵਾਲੀ ਬਲੈਰੋ ਗੱਡੀ ਦੇ ਵਿੱਚ ਖੜਿਆ ਹੋਇਆ ਉਹਨਾਂ ਨੇ। ਹਾਂਜੀ।
ਮੈਨੂੰ ਦੱਸੋ ਵੀ ਕੌਣ ਕੌਣ ਨਾਲ ਗਿਆ ਵਾ, ਕੋਈ ਫੋਨ ਤੇ ਰਾਬਤਾ ਹੋਇਆ ਵਾ, ਅ, ਕਿਸ ਤਰ੍ਹਾਂ ਪਹਿਲੋਂ ਸੰਪਰਕ ਹੋਇਆ ਕਿ ਜਾਂ ਕੋਈ ਮੋਬਾਈਲ ਵਗੈਰਾ ਲੈ ਕੇ ਗਈ ਹੈ ਕਿ ਜਾਂ ਘਰ ਕੋਲ ਕੋਈ ਸਮਾਨ ਵਗੈਰਾ ਕੁਝ ਲੈ ਕੇ ਗਈ ਘਰੋਂ?
ਨਹੀਂ ਨਹੀਂ ਨਹੀਂ, ਕੁਝ ਨਹੀਂ ਲੈ ਕੇ ਗਈ ਘਰੋਂ, ਬਸ ਡਾਕੂਮੈਂਟ ਲੈ ਕੇ ਗਈ ਆਪਣੇ ਤੇ ਕੱਪੜੇ ਲੈ ਕੇ ਗਈ, ਬਾਕੀ ਕੁਝ ਨਹੀਂ ਖੜਿਆ। ਫੋਨ ਵੀ ਘਰੇ ਆ, ਕਿਉਂਕਿ ਫੋਨ ਉਹਦੇ ਕੋਲ ਹੈ ਨਹੀਂ ਸੀ, ਫੋਨ ਸਿਰਫ ਸਾਡਾ ਸੀ। ਸਕੂਲ ਜਾਂਦੀ ਭਾਜੀ ਅਜੇ ਤਾਂ, ਉਮਰ ਵੀ ਛੋਟੀ, ਸਤਾ- ਸਤਾਰਾਂ ਸਾਲਾਂ ਦੀ ਅਜੇ।
ਕਿੰਨੀ ਉਮਰ ਦੀ ਹੈ? ਮੈਨੂੰ ਦੱਸੋ ਵੀ ਸਕੂਲ ਦੇ ਕੋਈ ਡਾਕੂਮੈਂਟ, ਕੋਈ ਸਰਟੀਫਿਕੇਟ ਵਗੈਰਾ ਲੈ ਕੇ ਗਈ, ਆਧਾਰ ਕਾਰਡ ਵਗੈਰਾ ਲੈ ਕੇ ਗਈ ਹੈ?
ਹਾਂਜੀ ਹਾਂਜੀ ਹਾਂਜੀ, ਲੈ ਗਈ ਹੋਈ ਹੈ। ਜਿੱਦਾਂ ਉਹਨੂੰ ਸਮਝਾਉਂਦੇ ਰਹੇ ਉੱਦਾਂ ਹੀ ਉਹ ਕਰਦੀ ਰਹੀ ਹੈ।
ਬੇ ਸਮਝ ਬੱਚੀ ਇਹਨੂੰ ਸਮਝਣ ਲੱਗੀ ਤੇ
ਤੁਹਾਨੂੰ ਪਤਾ ਅਣਜਾਣ ਬੱਚਿਆਂ ਨੂੰ ਥੋੜ੍ਹੀ ਸਮਝ ਆਉਂਦੀ ਹੈਗੀ ਆ, ਉਮਰ ਛੋਟੀ ਆ। ਜੇ ਜਿਹਨੂੰ ਵੀ ਕੋਈ ਸਮਝਾਵਾਂਗੇ ਉਹਨੇ ਹੀ ਕਹਿਣਾ ਬੱਚੀ ਆ, ਉਹਨੂੰ ਆਪਾਂ ਜਿੱਦਾਂ ਕਵਾਂਗੇ ਉਹਨੇ ਉੱਦਾਂ ਸਿੱਖਣਾ ਵਾ। ਜੇ ਸਿਆਣਾ ਹੁੰਦਾ ਤਾਂ ਬੱਚਾ ਘਰੋਂ ਕਦਮ ਥੋੜ੍ਹੀ ਚੁੱਕਦਾ ਵਾ। ਜੇ ਉਹ ਬੱਚੀ ਤੇ ਇਹ ਤੇ ਸਿਆਣੇ ਮਾਂ ਪਿਓ ਨੇ ਸਾਰਾ ਕੁਝ ਕਰਾਇਆ ਆ, ਮਾਂ ਵਾ, ਭਰਾ ਵਾ, ਇੱਕ ਹੋਰ ਬੰਦਾ ਉਹ ਆ, ਨਾਲ ਮਾਸੀਆਂ ਵਾ, ਮਾਮੇ ਆ, ਮਾਮੀਆਂ ਵਾ, ਇਹ ਸਾਰਿਆਂ ਨੇ ਰਲ ਕੇ ਕੀਤਾ ਜੋ ਕੀਤਾ।
ਪਰ ਮੈਨੂੰ ਇਹ ਦੱਸੋ ਵੀ ਤੁਹਾਨੂੰ ਜਦੋਂ ਰਾਤ ਬਾਰਾਂ ਵਜੇ ਤੁਸੀਂ ਸੁੱਤੇ ਸੀ, ਤੁਹਾਨੂੰ ਕੋਈ ਨਸ਼ੀਲਾ ਪਦਾਰਥ ਦਿੱਤਾ ਗਿਆ ਜਾਂ ਕਿਸੇ ਤਰ੍ਹਾਂ ਦਾ? ਤੁਹਾਨੂੰ ਤੁਸੀਂ ਉੱਠਿਆ, ਤੁਹਾਨੂੰ ਸਵੇਰੇ ਪਤਾ ਲੱਗਾ ਕਿ ਜਾਂ ਰਾਤ ਹੀ ਪਤਾ ਲੱਗ ਗਿਆ ਸੀ ਜੀ?
ਨਹੀਂ, ਰਾਤ ਦੋ ਵਜੇ ਪਤਾ ਲੱਗਾ ਸਾਨੂੰ।
ਕਿਸ ਤਰ੍ਹਾਂ ਲੱਗਾ?
ਮੰਮੀ ਵਾਸ਼ਰੂਮ ਗਈ ਸੀ, ਫਿਰ ਮੰਮੀ ਨੂੰ ਪਤਾ ਲੱਗਾ। ਮੰਮੀ ਨੇ ਇੱਧਰ ਉੱਧਰ ਵੇਖਿਆ ਵਾ ਪਰ ਨਹੀਂ ਨਜ਼ਰ ਆਈ। ਫਿਰ ਸਾਨੂੰ ਅਸੀਂ ਉਹਨਾਂ ਦੇ ਘਰੇ ਵੇਖਣ ਗਏ ਆ ਤੇ ਰਾਤ ਹੀ ਤਾਲੇ ਵੱਜੇ।
ਰਾਤ ਨੂੰ।
ਤੜਕੇ ਗਏ, ਤੜਕੇ ਵੀ ਤਾਲੇ ਵੱਜੇ ਹੋਏ। ਜੇ ਲਾਗੇ ਨਾਨਕਿਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਪਤਾ ਨਹੀਂ, ਨਾ ਨਾਨਕਿਆਂ ਦੇ ਵਿੱਚੋਂ ਮਾਮਾ ਘਰੇ ਆ ਨਾ ਮਾਮੀ ਘਰੇ ਸੀ।
ਮਤਲਬ ਕਹਿ ਸਕਦਾ ਵੀ ਲੜਕੇ ਦਾ ਇਕੱਲਾ ਨਹੀਂ ਹੈਗਾ, ਨਾਲ ਉਹਦੇ ਪਰਿਵਾਰਕ ਮੈਂਬਰਾਂ ਦਾ ਪੂਰਾ ਸਾਥ ਹੈ ਨਾਲੇ।
ਪੂਰਾ ਹਾਂਜੀ ਹਾਂਜੀ, ਪੂਰੀ ਫੈਮਿਲੀ ਨਾਲ ਰਲੀ ਹੋਈ ਹੈ ਸਾਰੀ। ਹਾਂਜੀ।
ਪਰ ਕੀ ਲੱਗਦਾ ਨਹੀਂ ਜਿੱਥੇ ਯਾਰ ਮਾਰ ਕੀਤੀ ਆ, ਜਿੱਥੇ ਇੱਕ ਭੈਣ ਭਰਾ ਦੇ ਰਿਸ਼ਤੇ ਨੂੰ ਦਾਗਦਾਰ ਕੀਤਾ ਵਾ, ਕੀ ਲੱਗਦਾ ਨਹੀਂ ਹੈ ਕਾਰਵਾਈ ਹੋਣੀ ਚਾਹੀਦੀ ਵੱਡੀ ਚੀਜ਼ ਤੇ?
ਨਹੀਂ ਹੋਣੀ ਚਾਹੀਦੀ ਭਾਜੀ, ਬਹੁਤ ਵੱਡੀ ਤੋਂ ਵੱਡੀ ਕਾਰਵਾਈ 'ਚ ਸਜ਼ਾ ਮਿਲਣੀ ਚਾਹੀਦੀ ਇਸ ਬੰਦੇ ਨੂੰ। ਮੈਂ ਕਿ ਗਾਂਹ ਬਾਕੀਆਂ ਨੂੰ ਵੀ ਪਤਾ ਲੱਗ ਜੇ ਵੀ ਕਿੱਦਾਂ ਕਿਸੇ ਨਾਲ ਕਰੀਦਾ ਹੈਗਾ ਵਾ।
ਕੀ ਲੱਗਦਾ ਨਹੀਂ ਕਹਿੰਦੇ ਜਿਹਦੇ ਘਰ ਦਾ ਕੋਈ ਨਮਕ ਖਾਧਾ ਹੋਵੇ, ਪਾਣੀ ਪੀਤਾ ਹੋਵੇ, ਕਦੀ ਉਸ ਘਰ ਵਿੱਚ ਇਸ ਤਰ੍ਹਾਂ ਨਹੀਂ ਹਰਕਤਾਂ ਕਰੀਦੀ ਹੈ, ਯਾਰ ਮਾਰ ਨਹੀਂ ਕਹਿੰਦੇ ਕਰਨੀ ਚਾਹੀਦੀ?
ਯਾਰ ਮਾਰ ਨੀ ਭਾਜੀ, ਯਾਰ ਮਾਰ ਭਾਜੀ ਕਦੀ ਨਹੀਂ ਕਰਨੀ ਚਾਹੀਦੀ ਹੈਗੀ ਜਿਹਦੇ ਘਰੋਂ ਖਾਧਾ ਪੀਤਾ ਹੋਵੇ ਤਾਂ, ਪਰ ਉਹਨੇ ਯਾਰ ਮਾਰ ਕੀਤੀ ਹੋਈ ਹੈ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ ਤੇ ਵੱਧ ਤੋਂ ਵੱਧ ਸਜ਼ਾ ਮਿਲੇ ਇਹਨੂੰ।
ਮੈਨੂੰ ਇਸ ਵੀ ਹੁਣ ਜਿਹੜਾ ਪਰਚਾ ਪੁਲਿਸ ਨੂੰ ਰਜਿਸਟਰ ਕਰ ਦਿੱਤਾ ਗਿਆ ਵਾ, ਅ, ਅਮਨ ਸਾਡੇ ਜਿਹੜੇ ਅ, ਬਾਲਮੀਕ ਭਾਈਚਾਰੇ ਤੋਂ ਆਗੂ ਨੇ, ਉਹਨਾਂ ਤੁਹਾਡਾ ਪੂਰਾ ਸਾਥ ਦਿੱਤਾ, ਕਿੰਨੀ ਸਪੋਰਟ ਕੀਤੀ ਉਹਨਾਂ ਨੇ?
ਹਾਂਜੀ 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 ਹਾਂ, ਬਹੁਤ ਜ਼ਿਆਦਾ ਸਪੋਰਟ ਕੀਤੀ ਭਾਜੀ ਉਹਨਾਂ ਨੇ ਸਾਡੀ।
ਭਰਾ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੋਈ ਆ। ਕੱਲ ਉਹਨਾਂ ਦੀ ਵਜ੍ਹਾ ਨਾਲ ਹੀ ਪਰਚਾ ਆਇਆ, ਉਹ ਸਾਡੀ ਸੁਣਦੇ ਨਹੀਂ ਸੀ ਕੋਈ ਵੀ ਗੱਲ। ਅਸੀਂ ਇਹੀ ਚਾਹੁੰਦੇ ਆ ਵੀ ਵੱਧ ਤੋਂ ਵੱਧ ਸਜ਼ਾ ਮਿਲੇ। ਅੱਗੋਂ ਪੁਲਿਸ ਵਾਲੇ ਸਾਨੂੰ ਪੁੱਛਦੇ, ਤੁਹਾਨੂੰ ਕਿਸ ਗੱਲ ਦਾ ਪਤਾ ਲੱਗਾ? ਜਦੋਂ ਫਰਜ਼ ਫਰਜ਼ ਜਦੋਂ ਉਹਨਾਂ ਦਾ ਬਣਦਾ ਨਾ ਪੁੱਛਣ ਦਾ ਸਾਨੂੰ, ਤੇ ਹਨ ਅਸੀਂ ਜਾ ਜਾ ਕੇ ਪੁੱਛਦੇ ਪਏ ਉਹਨਾਂ ਨੂੰ, ਜਾਂ ਅਸੀਂ ਫੋਨ ਕਰਕੇ ਪੁੱਛਦੇ ਉਹਨਾਂ ਨੂੰ।
ਪੰਜ ਵਜੇ ਆਇਓ, ਪੰਜ ਵਜੇ ਜਾ ਕੇ ਜਿਉਂ ਬੈਠੇ ਤੇ
ਮੈਨੂੰ ਦੱਸੋ ਕਿ ਹੁਣ ਪਰਚਾ ਜਿਹੜਾ ਦਰਜ ਹੋ ਗਿਆ, ਕਿੰਨੇ ਜਣਿਆਂ ਦਾ ਪਰਚਾ ਦਰਜ ਹੋਇਆ ਵੀ ਦਰਸ਼ਕਾਂ ਸਾਂਝਾ ਕਰ ਦਿਓ।
ਬਸ ਕੱਲਾ ਮੁੰਡੇ ਤੇ ਕੀਤਾ ਉਹਨਾਂ ਨੇ, ਨਾ ਮਾਂ ਦਾ ਨਾਂ ਲਿਖਿਆ, ਨਾ ਵਿੱਚ ਭਰਾ ਦਾ ਲਿਖਿਆ, ਨਾ ਫੈਮਿਲੀ ਕਿਸੇ ਦਾ ਨਾਂ ਲਿਖਿਆ ਹੋਰ ਕਿਸੇ ਦਾ। ਹਾਂਜੀ।
ਕੀ ਲੱਗਦਾ ਨਹੀਂ ਸਾਰਿਆਂ ਦੇ ਪਲੈਨਿੰਗ ਸੀ, ਸਾਰਿਆਂ ਦੇ ਪ੍ਰੀ ਪਲਾਨ ਕੰਮ ਕੀਤਾ ਗਿਆ, ਨਾ ਕਿ ਇਕੱਲੇ ਨੇ ਕੀਤਾ ਇਹ?
ਹਾਂਜੀ, ਅਸੀਂ ਇਹੀ ਨਹੀਂ, ਇਕੱਲਿਆਂ ਨੇ ਨਹੀਂ ਕੀਤਾ ਭਾਜੀ, ਇਕੱਲਾ ਬੰਦਾ ਕੋਈ ਨਹੀਂ ਕੁਝ ਕਰ ਸਕਦਾ। ਜਦੋਂ ਫੈਮਿਲੀ ਨਾਲ ਹੋਵੇ ਨਾ, ਤੇ ਫੈਮਿਲੀ ਦੇ ਨਾਲ ਹੀ ਸਾਰਾ ਕੁਝ ਹੋਇਆ ਵਾ। ਮਾਂ ਵਾ, ਭੈਣ ਆ, ਭਰਾ, ਸਾਰਾ ਰਲ ਮਿਲ ਕੇ ਕੀਤਾ ਆ। ਪਰ ਇਕੱਲਾ ਪਰਚਾ ਹੀ ਬੱਚੇ ਦੇ ਉਹਦੇ ਮੁੰਡੇ ਤੇ ਕੀਤਾ ਹੋਇਆ ਵਾ।
ਤੇ ਮੈਨੂੰ
ਚਾਹੀਦਾ ਏ ਚਾਹੀਦਾ ਇਹਨਾਂ ਨੂੰ ਵੀ ਮਾਂ ਦਾ ਵੀ ਨਾਂ ਹੁੰਦਾ ਵਿੱਚ, ਭਰਾ ਦਾ ਵੀ ਹੁੰਦਾ, ਨਾਨਕੇ ਨੂੰ ਵੀ ਕਰਦੇ ਵਿੱਚ, ਤੇ ਪਤਾ ਲੱਗਦਾ ਇਹਨਾਂ ਨੂੰ ਵੀ ਕਿਹਦੀ ਧੀ ਨਾਲ ਕਿੱਦਾਂ ਕਰੀਦਾ।
ਮੈਨੂੰ ਦੱਸੋ ਵੀ ਤੁਹਾਡੀ ਹੁਣ ਕੋਈ ਭੈਣ ਦਾ ਕਿਸੇ ਦਾ ਕੋਈ ਫੋਨ ਵਗੈਰਾ ਤੁਹਾਨੂੰ ਆਇਆ ਹੋਵੇ ਵੀ ਕਿੱਥੇ ਹੈਗਾ, ਕਿ ਪੁਲਿਸ ਲੋਕੇਸ਼ਨ ਵਗੈਰਾ ਕਢਾਈ ਹੋਵੇ ਕਿ ਹੁਣ ਤੱਕ ਕਿੱਥੇ ਹੈ ਨੇ, ਵਿਆਹ ਕਰਾਇਆ ਕਿ ਨਹੀਂ ਕਰਾਇਆ, ਕੋਈ ਇਸ ਤਰ੍ਹਾਂ ਗੱਲਾਂ ਪਤਾ ਹੋਈਆਂ ਕੋਈ?
ਨਹੀਂ, ਕੋਈ ਗੱਲਬਾਤ ਨਹੀਂ, ਕੋਈ ਵੀ ਨਹੀਂ। ਕਹਿੰਦੇ ਅਸੀਂ ਮੀਨਸ ਕੀ ਲੋਕੇਸ਼ਨ ਕੱਢੀ ਹੋਈ, ਲੋਕੇਸ਼ਨ ਤੇ ਪਾਇਆ ਹੋਇਆ, ਪਰ ਹਜੇ ਤੱਕ ਕਹਿੰਦੇ ਅਸੀਂ ਅੱਜ ਚੱਕਣ ਚੱਲੇ ਦੇ ਭਰਾ ਨੂੰ, ਹਜੇ ਤੱਕ ਚੁੱਕ ਕੇ ਨਹੀਂ ਲਿਆਂਦਾ ਇਹਨਾਂ ਨੇ।
ਕੀ ਲੱਗਦਾ ਕੀ ਹੈ, ਕਿੱਥੇ ਗਏ ਹੋਣਗੇ, ਕੋਈ ਪਤਾ ਲੱਗਾ, ਕੋਈ ਇਤਲਾਹ ਮਾੜੀ ਮੋਟੀ ਜਾਂ ਪੁਲਿਸ ਨੂੰ ਕੋਈ ਤਰ੍ਹਾਂ ਦੇ ਕੋਈ ਇਤਲਾਹ ਹੋਵੇ ਕੋਈ?
ਨਾ ਭਾਜੀ, ਕੁਝ ਨਹੀਂ ਪਤਾ ਲੱਗਾ ਹਜੇ ਤੱਕ। ਇਹ ਫਰਜ਼ ਬਣਦਾ ਪੁਲਿਸ ਵਾਲਿਆਂ ਦਾ ਭਾਜੀ। ਜੇ ਪੁਲਿਸ ਵਾਲੇ ਨਹੀਂ ਇਨਕੁਆਇਰੀ ਕਰਦੇ ਪਏ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਮਾੜੇ ਬੰਦੇ ਆ, ਰੋਜ਼ ਦੇ ਕਮਾ ਕੇ ਖਾਣ ਵਾਲੇ, ਕਿੱਥੋਂ ਖਰਚਾ ਕਰਨਾ ਅਸੀਂ, ਕਿੱਥੋਂ ਤਰੀਕਾ ਭੁਗਤਣੇ? ਇਹ ਮੰਗਦੇ ਸਾਡੇ ਕੋਲ ਨੋਟ, ਤੇ ਅਸੀਂ ਨੋਟ ਕਿੱਥੋਂ ਦਈਏ ਸਰ?
ਬਿਲਕੁਲ ਜੀ,
ਸਰਕਾਰ ਨੇ ਇਹਨਾਂ ਨੂੰ ਬਣਾਇਆ ਹੈਗਾ ਵੀ ਤੁਸੀਂ ਹੈਲਪ ਕਰੋ, ਜੇ ਇਹਨਾਂ ਹੈਲਪ ਨਹੀਂ ਕਰਨੀ ਤੇ ਫਿਰ ਕੀ ਫਾਇਦਾ ਇਹੋ ਜਿਹੀ ਪੁਲਿਸ ਦਾ ਸਾਨੂੰ, ਜੇ ਇਹਨਾਂ ਨੇ ਮਾੜੇ ਬੰਦੇ ਦੀ ਹੈਲਪ ਨਹੀਂ ਕਰਨੀ ਹੈਗੀ ਤਾਂ।
ਬਿਲਕੁਲ। ਲਾਸਟ ਸਵਾਲ ਮੇਰਾ, ਅ, ਖਾਸ ਕਰਕੇ ਅ, ਅਜਿਹੇ ਲੋਕਾਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ? ਵੇਖੋ, ਤੁਹਾਡੀ ਇੱਕ ਭੈਣ ਨਾਲ ਅ, ਗਲਤ ਕੰਮ ਹੋਇਆ ਵਾ, ਜਿਹੜਾ ਇੱਕ ਯਾਰ ਮਾਰ ਵੀ ਕੀਤੀ ਗਈ ਹੈ, ਭੈਣ ਭਰਾ ਰਿਸ਼ਤੇ ਨੂੰ ਦਾਗਦਾ ਵੀ ਕੀਤਾ ਗਿਆ। ਜਿਹੜੇ ਅਸੀਂ ਦੇਖਦੇ ਅਕਸਰ ਜਿਹੜੇ ਦੋ ਲੋਕ ਨੇ, ਨੌਜਵਾਨ ਨੇ, ਆਪਣੇ ਘਰਾਂ ਯਾਰ ਦੋਸਤਾਂ ਨੂੰ ਘਰ ਲੈ ਕੇ ਚਲੇ ਜਾਂਦੇ ਨੇ ਵੀ ਆਓ ਸਾਡੇ ਘਰਾਂ ਚੱਲੀਏ, ਉਹਨਾਂ ਲੋਕਾਂ ਨੂੰ ਕੀ ਕਹਿਣਾ, ਨੌਜਵਾਨਾਂ ਨੂੰ ਕੀ ਕਹਿਣਾ, ਅਪੀਲ ਕਰਨਾ ਚਾਹੋਗੇ?
ਮੈਂ ਇਹੀ ਚਾਹੁੰਦੀ ਹੈਗੀ ਵੀ ਜੇ ਯਾਰੀ ਦੋਸਤੀ ਰੱਖਣੀ ਤੇ ਬਾਹਰ ਬਾਹਰ ਦੇ ਰੱਖੋ, ਘਰੇ ਕਿਸੇ ਨੂੰ ਨਾ ਲਿਆਓ, ਕਿਉਂਕਿ ਭੈਣਾਂ ਜਵਾਨ ਹੈ, ਬੰਦੇ ਦੀ ਨੀਤ ਦਾ ਨਹੀਂ ਪਤਾ ਕਿਹੜੇ ਵੇਲੇ ਮਾੜੀ ਹੋ ਜਾਂਦੀ। ਅੱਜ ਕੱਲ੍ਹ ਤਾਂ ਵੈ ਵਿਸ਼ਵਾਸ ਕਰਨ ਵਾਲੀ ਕੋਈ ਚੀਜ਼ ਨਹੀਂ ਹੈਗੀ ਭਾਜੀ ਕਿਸੇ ਤੇ ਵੀ। ਅੱਜ ਕੱਲ੍ਹ ਅੱਜ ਕੱਲ੍ਹ ਵਿਸ਼ਵਾਸ ਨਾ ਹੀ ਕਰੋ, ਸਭ ਤੋਂ ਵਧੀਆ ਗੱਲ ਹੈ।
ਠੀਕ ਹੈ।
ਅੱਜ ਕੱਲ੍ਹ ਦੇ ਜਿਹੜੇ ਢਿੱਡੋਂ ਜੰਮੇ ਉਹਨਾਂ ਤੇ ਵਿਸ਼ਵਾਸ ਨਹੀਂ ਹੁੰਦਾ ਹੈਗਾ। ਤੇ ਬੇਗਾਨੇ
ਕਿ ਲੱਗਦਾ ਹਮੇਸ਼ਾ ਕਹਾਵਤ ਬਣੀ ਆ ਵੀ ਆਪਦਾ ਭਰਾ ਆਪਦਾ ਖੂਨ ਹੀ ਕੰਮ ਆਉਂਦਾ, ਜਾਂ ਆਪਦੇ ਭਰਾ ਤੇ ਹੀ ਵਿਸ਼ਵਾਸ ਕੀਤਾ, ਨਾ ਕਿ ਚਾਚਿਆਂ ਤਾਇਆਂ ਤੇ। ਕਹਿੰਦੇ ਅੱਜ ਕੱਲ੍ਹ ਜਿਸ ਤਰ੍ਹਾਂ ਮਾਹੌਲ ਬਣਿਆ ਵਾ, ਚਾਚੇ ਤਾਇਆਂ ਤੇ ਵੀ ਕਹਿੰਦੇ ਵਿਸ਼ਵਾਸ ਨਹੀਂ ਬੱਚਿਆਂ ਤੇ ਹੁੰਦਾ।
ਨਾ ਨਾ, ਆਪਣੇ ਭੈਣ ਭਰਾਵਾਂ ਤੇ ਵਿਸ਼ਵਾਸ ਕਰੋ, ਕਿਉਂਕਿ ਆਪਣੇ ਭਰਾ ਨੂੰ ਪਤਾ ਵੀ ਮੇਰੀ ਭੈਣ ਹੈ, ਆਪਣਾ ਖੂਨ ਹੈ। ਬੇਗਾਨਾ ਨਹੀਂ ਭਾਜੀ ਕੋਈ ਵੀ ਸਮਝਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਅ, ਤੁਸੀਂ ਦੇਖਿਆ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਆ, ਬਹੁਤ ਦੁੱਖ ਦੀ ਵੀ ਗੱਲ ਆ ਅਤੇ ਪਰਿਵਾਰ ਦਾ ਕਹਿਣਾ ਵੀ ਅ, ਖਾਸ ਕਰਕੇ ਯਾਰ ਮਾਰੀ ਕੀਤੀ ਗਈ ਆ, ਅ, ਭੈਣ ਭਰਾ ਇਸ ਨੂੰ ਦਾਗਦਾ ਵੀ ਕੀਤਾ ਗਿਆ ਵਾ, ਰੱਖੜੀ ਤੱਕ ਬੰਨੀ ਗਈ ਆ, ਪਰ ਅੱਜ ਹਾਲਾਤ ਦੇਖ ਲਓ ਕੀ ਨੇ। ਬਹੁਤ ਦੁੱਖ ਵੀ ਲੱਗਾ ਵਾ ਪਰਿਵਾਰ ਨੂੰ। ਅ, ਮਾਤਾ ਜੀ ਨਾਲ ਗੱਲ ਕਰਦੇ ਆ। ਮਾਤਾ ਜੀ, ਜਦੋਂ ਤੁਹਾਨੂੰ ਪਤਾ ਲੱਗਾ ਰਾਤ ਉੱਠੇ ਤੁਸੀਂ ਬਾਥਰੂਮ ਕਰਨ ਵਾਸਤੇ, ਬੇਟੀ ਹੈ ਨਹੀਂ ਸੀ ਕਮਰੇ ਵਿੱਚ?
ਨਹੀਂ ਨਹੀਂ, ਬੇਟੀ ਨਹੀਂ ਸੀ ਹੈਗੀ। ਮੈਂ ਸਾਢੇ ਕੁ ਬਾਰਾਂ ਵਜੇ ਦੀ ਅਚਾਨਕ ਮੈਂ ਪੌਣੇ ਦੋ ਵਜੇ ਉੱਠੀ ਹਾਂ ਤੇ ਪੌਣੇ ਦੋ ਵਜੇ ਉੱਠ ਕੇ ਵੇਖਿਆ ਮੈਂ ਤੇ ਬੈੱਡ ਖਾਲੀ, ਤੇ ਮੈਂ ਚਾਰ ਚੁਫੇਰੇ ਵੇਖਿਆ, ਮੈਨੂੰ ਕੁਛ ਨਜ਼ਰ ਨਹੀਂ ਆਇਆ।
ਹੂੰ
ਤੇ ਰਾਤ ਫਿਰ ਮੈਂ ਬਹਿ ਕੇ ਕੱਢੀ, ਮੈਂ ਪਰਿਵਾਰ ਨੂੰ ਦੱਸਿਆ ਨਹੀਂ ਵੀ ਇਹਨਾਂ ਨੇ ਮੈਂ ਕਿੱਧਰ ਕਿੱਧਰ ਭੱਜਾਂਗੇ ਰਾਤ, ਸਾਨੂੰ ਕੋਈ ਗੱਲ ਦਾ ਪਤਾ ਨਹੀਂ ਲੱਗਾ।
ਪਰ ਕੀ ਲੱਗਦਾ ਨਹੀਂ ਇੱਕ ਮਾਂ ਦਾ ਜ- ਹਾਲਾਤ ਕੀ ਹੋਣਗੇ ਜਦੋਂ ਜਿਹਦੀ ਜਵਾਨ ਕੁੜੀ ਘਰੋਂ ਚਲ ਗਈ ਹੋਵੇ, ਰਾਤ ਸੁੱਤਿਆ ਪਿਆ ਪਰਿਵਾਰ ਨੂੰ ਦਰਵਾਜ਼ਾ ਖੋਲ ਕੇ ਉਹ ਉਸ ਮਾਂ ਤੇ ਕੀ ਬੀਤਦੀ ਹੋਊਗੀ? ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਅ, ਮਾਂ ਦਾ ਰਾਣੇ ਅੱਖਾਂ 'ਚ ਰੋਣਾ ਆ ਗਿਆ, ਕਿਉਂਕਿ ਬੜੀ ਵੱਡੀ ਦੁੱਖ ਵਾਲੀ ਗੱਲ ਆ। ਵੇਖੋ, ਪਾਲ ਪੋਸ ਕੇ ਧੀਆਂ ਪੁੱਤ ਵੱਡਿਆਂ ਕਰੀਦੇ ਨੇ, ਪਰ ਇਸ ਕੰਮ ਨੂੰ ਨਹੀਂ ਵੀ ਜਦੋਂ ਧੀਆਂ ਜਿਹੜੀਆਂ ਨੇ ਕਿਤੇ ਕਿਤੇ ਮਾਂ-ਬਾਪ ਨੂੰ ਧੋਖਾ ਜ਼ਰੂਰ ਦੇ ਕੇ ਜਾਂਦੀਆਂ ਨੇ। ਹਾਲਾਤ ਵੇਖ ਲਓ ਕੀ ਨੇ। ਬਾਕੀ ਧੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਭੈਣੇ, ਕੀ ਸਮਝਾਉਣਾ ਚਾਹੋਗੇ ਆਪਣੀ ਧੀ ਨੂੰ? ਜੇਕਰ ਤੁਹਾਡੀ ਧੀ ਇਸ ਵੀਡੀਓ ਦੇਖਦੀ ਹੋਊਗੀ ਤੇ ਕੀ ਕਹਿਣਾ ਚਾਹੋਗੇ ਉਹਨੂੰ?
ਅਹ ਕੀ ਦੱਸਾਂ, ਵੀਡੀਓ ਵੇਖ ਕੇ ਇਹੋ ਰੋਏਗੀ ਨਾ, ਮੈਂ ਆਪਣੀ ਗਲਤੀ ਕਰਕੇ ਬੈਠੀ। ਇਹਦੇ ਨਾਲ ਕਿਤੇ ਮੈਂ ਜਾਣਾ ਤੇ ਕਹਿਣਾ ਕਦੋਂ ਆਉਣਾ ਸੀ ਤੇ ਕਦੋਂ ਆਉਣਾ ਸੀ, ਹੁਣ ਤੇ ਚੇਤਾ ਹੀ ਭੁਲਾ ਕੇ ਬੈਠੀ ਆ।
ਬਿਲਕੁਲ ਜੀ, ਤੁਸੀਂ ਦੇਖਦੇ ਹਾਲਾਤ ਕੀ ਨੇ ਪਰਿਵਾਰ ਦਾ, ਰੋ ਰੋ ਕੇ ਬੁਰਾ ਹਾਲ ਆ। ਖਾਸ ਕਰਕੇ ਦੁੱਖ ਮਾਂ ਨੂੰ ਜ਼ਿਆਦਾ ਹੁੰਦਾ, ਕਿਉਂਕਿ ਮਾਂ ਦੇ ਢਿੱਡੋਂ ਜੰਮੀਆਂ ਹੁੰਦੀਆਂ ਨੇ ਤੇ ਮਾਂ ਦਾ ਜਿਸ ਤਰ੍ਹਾਂ ਦੇ ਹਾਲਾਤ ਨੇ, ਤੁਸੀਂ ਦੇਖਿਆ ਮਾਂ ਦਾ ਕਹਿਣਾ ਰਾਤ ਬਾਥਰੂਮ ਕਰਨ ਵਾਸਤੇ ਉੱਠੇ ਉਦੋਂ ਪਤਾ ਲੱਗਾ। ਰੱਬ ਨਾ ਕਰੇ ਜੇਕਰ ਨਾ ਉੱਠਦੇ ਤਾਂ ਸ਼ਾਇਦ ਸਵੇਰ ਤੱਕ ਪਤਾ ਨਹੀਂ ਸੀ ਲੱਗਣਾ। ਇਸ ਕਰਕੇ ਭਾਈ ਸੁਨੇਹਾ ਦਿੱਤਾ ਲੋਕਾਂ ਨੂੰ, ਕਦੀ ਵੀ ਯਾਰਾਂ ਨੂੰ ਯਾਰੀ ਦੋਸਤੀ ਹਮੇਸ਼ਾ ਬਾਹਰ ਰੱਖੋ, ਨਾ ਕਿ ਘਰਾਂ ਦੇ ਵਿੱਚ ਲੈ ਕੇ ਆਓ, ਕਿਉਂਕਿ ਧੀਆਂ ਭੈਣਾਂ ਵਾਲੇ ਘਰ ਹੁੰਦੇ ਨੇ। ਠੀਕ ਹੈ, ਹਰ ਕੋਈ ਦੋਸਤ ਮਾੜਾ ਨਹੀਂ ਹੁੰਦਾ, ਪਰ ਅੱਜ ਦੇ ਹਾਲਾਤ ਜਿਵੇਂ ਬਣੇ ਪਏ ਨੇ, ਅੱਜ ਦਾ ਮਾਹੌਲ ਬਣਿਆ ਪਿਆ ਵਾ, ਰਿਸ਼ਤੇ ਜਿਹੜੇ ਤਾਰ-ਤਾਰ ਹੋ ਗਏ ਨੇ। ਤੁਸੀਂ ਦੇਖਿਆ ਭੈਣ ਭਰਾ ਵਾਲੇ ਰਿਸ਼ਤੇ ਬਣੇ ਸੀ, ਪਰ ਅੱਜ ਕੀ ਹਾਲਾਤ ਬਣ ਗਏ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ ਅਤੇ ਅੱਜ ਵੀ ਆਪਣੀ ਉਸ ਧੀ ਨੂੰ ਬੁਲਾਉਣ ਵਾਸਤੇ ਅਪੀਲ ਕਰ ਰਹੇ ਨੇ ਵੀ ਧੀਏ ਜਿੱਥੇ ਹੈਗੀ ਵਾਪਸ ਆ ਜਾ, ਕਿਉਂਕਿ ਮਾਂ-ਬਾਪ ਤੋਂ ਬਗੈਰ ਤੇਰਾ ਕਦੀ ਕਿਸੇ ਨੇ ਨਹੀਂ ਬਣਨਾ। ਪਰ ਪੁਲਿਸ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ, ਪਰਚਾ ਦਰਜ ਕਰ ਦਿੱਤਾ ਗਿਆ ਮੁੰਡੇ ਤੇ। ਉਹ ਦੇਖਣਾ ਹੋਵੇਗਾ ਕਦੋਂ ਕਾਰਵਾਈ ਹੁੰਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।